ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪੇ ਤੁਸੀਂ ਦੱਸਿਆ ਏ, ਜ਼ੁਲਮ ਨਹੀਂ ਕਰਨਾ, ਜ਼ੁਲਮ ਨਹੀਂ ਸਹਿਣਾ, ਵਾਰਸ ਆਜ਼ਾਦੀ ਦੇ ਨਹੀਂ ਬਣ ਕੇ ਗੁਲਾਮ ਚ ਰਹਿਣਾ। ਵਰਦੀ ਸਰਕਾਰ ਹੀ ਸਦਾ ਹੀ ਬਣ ਕੇ ਜ਼ਾਲਮ ਕਹਿਰੀ, ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਿੱਚ ਚਮਕੌਰ ਦੀਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾਲੀ। ਦਸ ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ ਚਾਲੀ। ਵਿੱਚ ਚਮਕੌਰ ਦੀਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾਲੀ। ਦਸ ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ ਚਾਲੀ। ਨਿੱਕਿਆ ਫਰਜ਼ੰਦਾਂ ਵੀ ਈਨ ਨੀ ਮੰਨੀ ਵਿੱਚ ਕਚਹਿਰੀ, ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਜਿੰਨਾ ਅਫਗਾਨਾਂ ਦਾ ਹੱਲ ਕਈ ਗੋਰਿਆਂ ਨੂੰ ਨਹੀਂ ਲੱਭਿਆ, ਤੇਰੇ ਸਿੰਘ ਨਲੂਏ ਨੇ ਉੱਥੇ ਜਾ ਕੇ ਝੰਡਾ ਗੱਡਿਆ। ਜਿੰਨਾ ਅਫਗਾਨਾਂ ਦਾ ਹੱਲ ਕਈ ਗੋਰਿਆਂ ਨੂੰ ਨਹੀਂ ਲੱਭਿਆ, ਤੇਰੇ ਸਿੰਘ ਨਲੂਏ ਨੇ ਉੱਥੇ ਜਾ ਕੇ ਝੰਡਾ ਗੱਡਿਆ। ਕਬੂਲ ਤੱਕ ਅੱਜ ਗੱਲ ਹੋਵੇ, ਹੈ ਇੱਕ ਖਾਲਸਾ ਰਾਜ ਸੁਨਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਖੰਡੇ ਚੋਂ ਜਨਮ ਲਿਆ ਸੂਰਮੇ ਨਹੀਂ ਸਿਦਕ ਤੋਂ ਡੋਲੇ, ਲੱਖ ਲੱਖ ਨਾਲ ਲੜਦੇ ਆ, ਲੰਗਰ ਦੇ ਖਾ ਕੇ ਮੁੱਠ ਮੁੱਠ ਛੋਲੇ। ਖੰਡੇ ਚੋਂ ਜਨਮ ਲਿਆ ਸੂਰਮੇ ਨਹੀਂ ਸਿਦਕ ਤੋਂ ਡੋਲੇ, ਲੱਖ ਲੱਖ ਨਾਲ ਲੜਦੇ ਆ, ਲੰਗਰ ਦੇ ਖਾ ਕੇ ਮੁੱਠ ਮੁੱਠ ਛੋਲੇ। ਬਲ ਬਖਸ਼ੋ ਦਾਤਾ ਜੀ, ਹੋ ਗਿਆ ਫੇਰ ਜ਼ਮਾਨਾ ਜ਼ਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।